ਅਸੀਂ ਵੀ ਥੱਲੇ ਦੀ ਪਾਉਂਦੇ ਹਾਂ। ਤੇ ਮੂਰਦੀ ਗਿਆਨੀ ਕਰਮ ਸਿੰਘ ਮਹਾਰਾਜ ਜੀ ਲੰਘੇ ਜਾ ਰਹੇ ਸਨ ਤੇ ਸੁਭਾਵਿਕ ਹੀ ਮਹਾਰਾਜ ਜੀਆਂ ਨੇ ਆਵਾਜ਼ ਦਿੱਤੀ ਕਿ ਗਿਆਨੀ ਜੀ, ਹੋਰ ਤਾਂ ਕੋਈ ਸ੍ਰੀ ਸਾਹਿਬ ਇੱਥੇ ਉੱਪਰ ਦੇ ਪਾਉਂਦਾ ਨਹੀਂ, ਆਪ ਜੀ ਉੱਪਰ ਦੀ ਪਾਉਂਦੇ ਹੋ। ਮਹਾਰਾਜ ਕੁਰਸੀ ਤੇ ਸੁਭਾਏਮਾਨ ਸਨ ਤੇ ਕੁਰਸੀ ਤੇ ਬੈਠੇ ਬੈਠੇ ਹੀ ਮਹਾਰਾਜ ਬਾਬਾ ਕਰਮ ਸਿੰਘ ਜੀ ਦੇ ਮੋਢੇ ਤੇ ਸ੍ਰੀ ਸਾਹਿਬ ਟੰਗ ਦਿੱਤੀ। ਤੇ ਅੱਜ ਵੀ ਮਹਾਂਪੁਰਖਾਂ ਦੇ ਤੁਸੀਂ ਪੁਰਾਣੇ ਸਰੂਪਾਂ ਦੇ ਦਰਸ਼ਨ ਕਰ ਲਿਓ, ਜਿਨ੍ਹਾਂ ਦੇ ਵਿੱਚ ਮਹਾਂਪੁਰਖਾਂ ਦੇ ਮੋਢੇ ਤੇ ਸ੍ਰੀ ਸਾਹਿਬ ਟੰਗੀ ਹੋਈ ਹੈ। ਕਿਉਂ ਪਿਆਰ ਸੀ ਨਾ ਕਿ ਜਿਹੜੇ ਹੱਥਾਂ ਨਾਲ ਮਹਾਂਪੁਰਖਾਂ ਨੇ ਮੋਢੇ ਤੇ ਸ੍ਰੀ ਸਾਹਿਬ ਟੰਗ ਦਿੱਤੀ, ਸੋ ਮੋਢੇ ਤੇ ਰੱਖੀ। ਸੋ ਆਪ ਸੰਗਤ ਜੀ ਆਪ ਕਰਮਾਂ ਵਾਲੇ ਹੋ ਤੇ ਐਸੇ ਮਹਾਂਪੁਰਖਾਂ ਦੀਆਂ ਯਾਦਾਂ ਰਹਿੰਦੀ ਦੁਨੀਆ ਤੱਕ ਸੰਗਤਾਂ ਮਨਾਉਂਦੀਆਂ ਨੇ ਤੇ ਮਨਾਉਂਦੇ ਰਹਿਣਗੇ। ਸੋ ਆਓ ਇੱਕ dharna ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੋਵੇਗਾ। ਉਪਰੰਤ ਬੇਅੰਤ ਮਹਾਂਪੁਰਖ ਸਟੇਜ ਤੇ ਸੁਭਾਇਮਾਨ ਨੇ, ਉਹ ਬਾਹਰੋਂ ਵਾਰੀ ਆਪਣੀ ਹਾਜ਼ਰੀ ਭਰਨਗੇ। ਧੰਨਵਾਦ ਸਟੇਜ ਸੈਕਟਰੀ ਸਾਹਿਬ ਦਾ ਤੇ ਮੌਜੂਦਾ ਮਹਾਂਪੁਰਖ ਸਥਾਨ ਦੇ sant baba ਸਤਨਾਮ ਸਿੰਘ ਜੀ ਮਹਾਰਾਜ। ਸੋ ਆਓ dharna ਪੜ੍ਹ ਕੇ ਸਮਾਪਤੀ ਜੀ। ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ, ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਪਿਆਰੇ ਮਿਲਦੀ ਹੈ ਜੀ ਮਰ ਮਰ ਕੇ, ਮਿਲਦੀ ਹੈ ਜੀ ਮਰ ਮਰ ਕੇ। ਜੀ ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ, ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ।
ਬੇਅੰਤ ਭੁੱਲਾਂ ਦੀ ਖਿਮਾ, ਗੁਰੂ ਬਾਬਾ ਜੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। Waheguru ਜੀ ਕਾ ਖਾਲਸਾ,
waheguru ਜੀ।